ਵਾਹਿਗੁਰੂ ਜੀ ਕੀ ਫਤਿਹ।
ਕਿਰਪਾ ਕਰੋ ਸੋ ਹਮੈ ਦਿਖਾਵੋ।
ਹਾਜ਼ਰਾ ਹਜ਼ੂਰ, ਜੁਗੋ ਜੁਗ ਅਟਲ ਗਿਆਨ ਸਮੁੰਦਰ ਬਾਣੀ ਦੇ ਬੋਹਿਥ ਸਤਿਗੁਰੂ। ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਸ਼ਾਮ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਕੇ ਗੁਰੂ ਚਰਨਾਂ ਦਾ ਆਨੰਦ ਮਾਣ ਰਹੇ। ਗੁਰੂ ਰੂਪ, ਗੁਰੂ ਖਾਲਸਾ, ਪਿਆਰੀ ਸਾਧ ਸੰਗਤ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪ ਸੰਗਤਾਂ ਨੇ ਗੁਰੂ ਦੀ ਬਖਸ਼ਿਸ਼ ਨਾਲ ਸ਼ਾਮ ਦੇ ਦੀਵਾਨ ਦਾ ਆਨੰਦ ਮਾਣਿਆ, ਰਹਿਰਾਸ ਸਰਵਣ ਕੀਤੇ, ਅਰਦਾਸ 'ਚ ਜੁੜੇ, ਸਤਿਗੁਰਾਂ ਦੇ ਪਵਿੱਤਰ ਮੁਖਵਾਕ ਸੁਣੇ, ਆਰਤੀ ਆਰਤੀ ਦਾ ਕੀਰਤਨ ਆਪਾਂ ਰਲ ਕੇ ਗੁਰੂ ਚਰਨਾਂ 'ਚ ਹਾਜ਼ਰੀ ਭਰੀ। ਹੁਣ ਕੁਝ ਸਮਾਂ ਆਪਾਂ ਹੋਰ ਆਪਣਾ ਸਫਲਾ ਕਰੀਏ। ਸਾਹਿਬ ਕਮਾਲ ਦਸ਼ਮੇਸ਼ ਪਿਤਾ ਬਾਜਾਂ ਵਾਲੇ ਸਤਿਗੁਰੂ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਲੜੀਵਾਰ ਇਤਿਹਾਸ ਰੋਜ਼ਾਨਾ ਹੀ ਗੁਰੂ ਚਰਨਾਂ 'ਚ ਆਪ ਸੰਗਤਾਂ ਨਾਲ ਮਿਲ ਕੇ ਵਿਚਾਰਦੇ ਹਾਂ। ਕੱਲ੍ਹ ਆਪ ਨੇ ਸਰਵਣ ਕੀਤਾ ਸੀ ਕਹਿਲੂਰ ਰਿਆਸਤ, ਬਿਲਾਸਪੁਰ ਦੀ ਰਾਜਧਾਨੀ ਦਾ ਰਾਜਾ ਭੀਮ ਚੰਦ, ਇਸੇ ਦੀ ਰਿਆਸਤ ਵੱਡੀ ਸੀ। ਕਲਗੀਧਰ ਮਹਾਰਾਜ ਦੇ ਦੀਦਾਰ ਕਰਨ ਵਾਸਤੇ ਅਨੰਦਪੁਰ ਸਾਹਿਬ ਆਇਆ। ਸਤਿਗੁਰਾਂ ਦੇ ਹੁਕਮ ਅਨੁਸਾਰ ਸ਼ਾਮ ਦੇ ਦੀਵਾਨ ਦੇ ਵਿੱਚ ਰਾਜਾ ਆਪਣੇ ਮੰਤਰੀਆਂ, ਅਹਿਲਕਾਰਾਂ, ਆਪਣੀ ਫੌਜ ਲੈ ਕੇ ਮਹਾਰਾਜ ਦੇ ਚਰਨਾਂ 'ਚ ਪਹੁੰਚਦਾ ਹੈ। ਸਤਿਗੁਰਾਂ ਨੂੰ ਨਤਮਸਤਕ ਹੋਇਆ, ਭੇਟਾ ਚੜ੍ਹਾਈ। ਮੰਤਰੀਆਂ ਨੇ ਵੀ ਬਾਰ-ਬਾਰ ਮਹਾਰਾਜ ਦੇ ਚਰਨਾਂ 'ਚ ਨਮਸਕਾਰਾਂ ਕੀਤੀਆਂ। ਸਾਰੀ ਫੌਜ ਨੇ ਵੀ ਮੱਥਾ ਟੇਕਿਆ। ਸਤਿਗੁਰਾਂ ਨੇ ਯਥਾਯੋਗ ਸਤਿਕਾਰ ਦੇ ਕੇ ਬੜੇ ਪਿਆਰ ਦੇ ਨਾਲ ਆਪਣੇ ਹਜ਼ੂਰ ਸੰਗਤਾਂ 'ਚ ਸਾਰਿਆਂ ਨੂੰ ਬਿਠਾਇਆ। ਬਹੁਤ ਸੰਗਤਾਂ ਪਿੱਛੇ ਖੜ੍ਹੀਆਂ ਦਰਸ਼ਨ ਵੀ ਕਰ ਰਹੀਆਂ ਸਨ। ਵਾਰਤਾਲਾਪ ਹੋਈ, ਰਾਜੇ ਨਾਲ ਸੁੱਖ ਸਾਂਦ ਪੁੱਛੀ। ਬਾਕੀ ਰਿਆਸਤਾਂ ਕਟੋਚੀਆ, ਗੜ੍ਹਵਾਲੀਆ, ਜਸਵਾਰੀਆ ਰਾਜਾ, ਇਸ ਤਰ੍ਹਾਂ ਕਾਂਗੜੇ ਵਾਲਾ, ਇਹਨਾਂ ਦੀ ਵੀ ਕੁਝ ਵਿਚਾਰ ਚੱਲੀ। ਇਹਨਾਂ ਵਿਚਾਰਾਂ ਚੱਲਦੀਆਂ 'ਚ ਭੀਮ ਚੰਦ ਦੇ ਮਨ ਦੇ ਵਿੱਚ ਜਿਹੜੀ ਗੱਲ ਸੀ, ਗੁਰੂ ਘਰ ਦੀ ਜਿਹੜੀ ਸੋਭਾ ਸੁਣੀ ਸੀ ਕਿ ਰਾਜਾ ਅਸਾਮ ਤੋਂ ਰਤਨ ਰਾਏ ਆ ਕੇ ਬਹੁਤ ਕੀਮਤੀ ਵਸਤੂਆਂ ਗੁਰੂ ਘਰ ਦੇ ਵਿੱਚ ਦੇ ਕੇ ਗਿਆ ਹੈ। ਇੱਕ ਬਹੁਤ ਕੀਮਤੀ ਤੰਬੂ ਵੀ ਆਇਆ ਮਹਾਰਾਜ ਦੇ ਕੋਲ ਗੁਜਰਾਤ ਚੋਂ।
ਸੋ ਇਹਨੇ ਫਿਰ ਉਹ ਗੱਲਾਂ ਜਿਹੜੀਆਂ ਮਨ 'ਚ ਸੀ ਵਿਚਾਰ ਕੇ ਮਹਾਰਾਜ ਨੂੰ ਬੇਨਤੀ ਕਰਦਾ ਹੈ। ਇੱਥੋਂ ਅਗਲਾ ਇਤਿਹਾਸ ਆਰੰਭ ਹੁੰਦਾ ਹੈ। ਆਓ, ਕੁਝ ਕੁ ਸਮਾਂ ਹੈ ਆਪਣੇ ਕੋਲ, ਸਫਲਾ ਹੋਵੇ। ਆਪੋ ਆਪਣੀਆਂ ਮਨ ਬਿਰਤੀਆਂ ਇਕਾਗਰ ਕਰੀਏ, ਗੁਰੂ ਚਰਨਾਂ 'ਚ ਸੁਰਤੀ ਜੋੜੀਏ, ਸਰਵਣ ਕਰਨ ਦੇ ਲਈ ਰਸਨਾ ਪਵਿੱਤਰ ਕਰੀਏ, ਉਚਾਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀਓ। ਕਿਰਪਾ ਕਰੋ ਸੋ ਹਮੈ ਦਿਖਾਵੋ।
ਭੀਮ ਚੰਦ ਨੇ ਬੇਨਤੀ ਕੀਤੀ, ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੂੰ ਕਹਿਣ ਲੱਗਿਆ ਕਿ ਸਤਿਗੁਰੂ, ਮੈਂ ਸੁਣਿਆ ਕਿ ਆਪ ਦੇ ਕੋਲ ਬੜੀਆਂ ਕੀਮਤੀ ਵਸਤੂਆਂ ਆਈਆਂ ਹਨ। ਮੈਂ ਉਹਨਾਂ ਵਸਤੂਆਂ ਨੂੰ ਦੇਖਣੀਆਂ ਚਾਹੁੰਦਾ ਹਾਂ, ਆਪ ਕਿਰਪਾ ਕਰਕੇ ਦਰਸ਼ਨ ਕਰਾਓ।
ਬਾਂਛਤ ਹੁਤੇ ਸੋ ਅਬੈ ਅਨਾਵੋ।
ਮੇਰੀ ਇੱਛਾ ਹੈ, ਜੇ ਆਪ ਚਾਹੁੰਦੇ ਹੋ ਮੇਰੀ ਇੱਛਾ ਪੂਰੀ ਕਰਨੀ, ਤਾਂ ਹੁਣੇ ਆਪ ਦੇ ਦਰਬਾਰ ਦੇ ਵਿੱਚ ਮੰਗਾ ਕੇ ਮੈਨੂੰ ਦਰਸ਼ਨ ਕਰਾਓ।
ਸ਼੍ਰੀ ਕਲਗੀਧਰ ਹੁਕਮ ਬਖਾਨਾ।
ਕਲਗੀਧਰ ਪਿਤਾ ਜੀਆਂ ਨੇ ਇਹਦੀ ਬੇਨਤੀ ਸੁਣ ਕੇ ਹੁਕਮ ਕਰ ਦਿੱਤਾ ਹੈ।
ਆਨੋ ਚੌਕੀ ਅਜਬ ਮਹਾਨਾ।
ਮਹਾਰਾਜ ਕਹਿਣ ਲੱਗੇ, ਭਾਈ, ਜਿਹੜੀ ਚੌਂਕੀ ਹੈ ਅਜਬ, ਬਹੁਤ ਇੱਕ ਇਸ ਤਰ੍ਹਾਂ ਦੀ ਜਿਹੜੀ ਅਚਰਜ ਕਰ ਦੇਣ ਵਾਲੀ ਹੈ, ਉਹ ਚੌਂਕੀ ਲੈ ਕੇ ਆਓ।
ਪੰਚ ਕਲਾ ਸ਼ਸਤਰ ਅਬ ਲਿਆਵੋ।
ਦੂਸਰਾ ਪੰਜ ਕਲਾ ਸ਼ਸਤਰ ਵੀ ਲੈ ਕੇ ਆਓ।
ਪੁਰੋ ਆਸ ਇਨ ਸਕਲ ਦਿਖਾਵੋ।
ਮਹਾਰਾਜ ਕਹਿੰਦੇ, ਇਹਨੂੰ ਸਾਰਾ ਦਿਖਾਓ, ਇਹਦੀ ਆਸਾ ਪੂਰੀ ਹੋਵੇ।
ਕੋਸ਼ਪਤੀ ਸੁਨ ਕੈ ਤਤਕਾਲਾ।
ਮਹਾਰਾਜ ਦਾ ਜਿਹੜਾ ਖਜ਼ਾਨਚੀ ਸੀ, ਖਜ਼ਾਨੇ ਦਾ ਮਾਲਕ, ਉਹ ਬੜੀ ਜਲਦੀ ਹੀ ਮਹਾਰਾਜ ਦਾ ਹੁਕਮ ਸੁਣ ਕੇ
ਆਨ ਧਰੇ ਗੁਰ ਅਗਰ ਸੰਭਾਲਾ।
ਜਾ ਕਰਕੇ ਬੜੇ ਸੁੰਦਰ ਤਰੀਕੇ ਦੇ ਨਾਲ ਸਤਿਗੁਰਾਂ ਦੇ ਅੱਗੇ ਦੋਏ ਵਸਤੂਆਂ ਲਿਆ ਕੇ ਰੱਖ ਦਿੱਤੀਆਂ, ਇੱਕ ਚੌਂਕੀ, ਇੱਕ ਸ਼ਸਤਰ।
ਚੌਕੀ ਕਲ ਦਾਬੀ ਜੋ ਪੂਰਬ।
ਸਤਿਗੁਰਾਂ ਦੇ ਅੱਗੇ ਜਦੋਂ ਚੌਂਕੀ ਰੱਖ ਦਿੱਤੀ ਗਈ, ਚੌਂਕੀ ਬਣੀ ਹੁੰਦੀ ਹੈ, ਜਿਵੇਂ ਇੱਕ ਪੀੜ੍ਹਾ ਹੁੰਦਾ ਹੈ, ਇੱਕ ਚੌਂਕੀ ਹੁੰਦੀ ਹੈ, ਇਸ ਤਰ੍ਹਾਂ ਦੀ ਬਣੀ ਹੋਈ ਸੀ। ਉਹਦੇ ਵਿੱਚ ਬਟਨ ਲੱਗੇ ਹੋਏ ਸਨ, ਜਿਵੇਂ ਅੱਜ ਦਾ ਤਰੀਕਾ ਹੈ। ਅੱਜ ਵੀ ਬੜਾ ਕੁਛ ਬਣ ਰਿਹਾ ਹੈ, ਰੋਬੋਟ ਬਣਦੇ ਨੇ, ਆਪਾਂ ਬਟਨ ਦੱਬਦੇ ਹਾਂ, ਕਿੱਥੇ ਤੋਂ ਕਿੱਥੇ ਤੱਕ ਸਭ ਗੱਲਾਂ ਹੁੰਦੀਆਂ ਨੇ। ਪੁਰਾਣੇ ਸਮੇਂ 'ਚ ਵੀ ਹੁੰਦੀਆਂ ਸੀ, ਉਸ ਦੇ ਤਰੀਕੇ ਸਨ। ਕਲਗੀਧਰ ਮਹਾਰਾਜ ਦੇ ਚਰਨਾਂ 'ਚ ਜਿਹੜੀ ਇਹ ਚੌਂਕੀ ਹੈ, ਸਤਿਗੁਰੂ ਮਹਾਰਾਜ ਨੇ ਉਹਦਾ ਇੱਕ ਕਲਾ, ਉਹ ਆਪਾਂ ਅੱਜ ਬਟਨ ਕਹਿੰਦੇ ਹਾਂ, ਸੁੱਚ ਕਹਿੰਦੇ ਹਾਂ, ਉਹਨਾਂ ਸਮਿਆਂ 'ਚ ਕਲਾ ਕਹਿੰਦੇ ਹੁੰਦੇ ਸੀ।
ਮਹਾਰਾਜ ਨੇ ਉਹਦੀ ਕਲਾ ਦੱਬੀ ਹੈ, ਇਉਂ ਮੰਨੋ ਵੀ ਇੱਕ ਸੁੱਚ ਦੱਬੀ ਹੈ।
ਨਿਕਸੀ ਪੁਤਲੀ ਪਿਖੀ ਅਪੂਰਬ।
ਜਦੋਂ ਹੀ ਮਹਾਰਾਜ ਨੇ ਬਟਨ ਦੱਬਿਆ, ਨਾਲ ਦੀ ਨਾਲ ਉਹ ਚੌਂਕੀ ਖੁੱਲ੍ਹ ਜਾਂਦੀ ਹੈ। ਉਹਦੇ ਵਿੱਚ ਪਹਿਲਾਂ ਇੱਕ ਪੁਤਲੀਆਂ ਨਿਕਲੀਆਂ। ਪੁਤਲੀਆਂ ਮਾਇਨੇ ਜਿਵੇਂ ਰਿਮੋਟ ਹੁੰਦਾ ਹੈ, ਕੰਮ ਕਰਨ ਵਾਲਾ ਬਣਿਆ ਹੋਇਆ ਡਿਜ਼ਾਈਨ, ਇਸ ਤਰ੍ਹਾਂ ਦੀਆਂ ਪੁਤਲੀਆਂ ਕਹਿੰਦੇ ਪੁਰਾਣੇ ਸਮੇਂ 'ਚ। ਉਹ ਚਾਰ ਚੁਫੇਰੇ ਚਾਰ ਪੁਤਲੀਆਂ ਚਾਰੇ ਪਾਸੇ ਚਾਰੇ ਕੋਨਿਆਂ ਤੇ ਨਿਕਲ ਆਈਆਂ।
ਗਹਿ ਕਰ ਮੈਂ ਡਲ ਦੇਤ ਰੁੜਾਈ।
ਉਹਨਾਂ ਦੇ ਵਿੱਚੋਂ ਇੱਕ ਦੇ ਹੱਥ ਵਿੱਚ ਫਿਰ ਡਲ ਕਹਿੰਦੇ ਨੇ ਨਰਦਾਂ, ਚਾਰ ਹੁੰਦੀਆਂ ਨੇ ਇਹ, 4 ਕੁ ਉਂਗਲ ਚੌੜੀਆਂ ਹੁੰਦੀਆਂ ਨੇ, ਉਹਨਾਂ ਦੇ ਚਾਰ ਚਾਰ ਪਾਸੇ ਹੁੰਦੇ ਨੇ, ਚਾਰ ਚਾਰ ਪਾਸਿਆਂ ਦੇ ਉੱਤੇ ਨਿਸ਼ਾਨੀਆਂ ਲਾਈਆਂ ਹੁੰਦੀਆਂ ਨੇ। ਇੱਕ ਪਾਸੇ ਇੱਕ, ਇੱਕ ਪਾਸੇ ਦੋ, ਇੱਕ ਪਾਸੇ ਤਿੰਨ, ਇੱਕ ਪਾਸੇ ਚਾਰ ਹੁੰਦੀਆਂ ਨੇ। ਉਹ ਫਿਰ ਚਾਰੇ ਇਕੱਠੀਆਂ ਫੜ ਕੇ ਹੱਥ ਦੇ ਵਿੱਚ ਐਂ ਸਿੱਟਣੀਆਂ ਹੁੰਦੀਆਂ ਨੇ, ਜਿਵੇਂ ਆਪਾਂ ਸਾਰ ਪਾਸਾ ਵੀ ਕਹਿੰਦੇ ਨੇ ਇਹਨੂੰ। ਉਹਨਾਂ ਚੋਂ ਇੱਕ ਪੁਤਲੀ ਹੈ ਜਿਹੜੀ, ਉਹਦੇ ਹੱਥ ਵਿੱਚ ਉਹ ਨਰਦਾਂ ਫੜੀਆਂ ਹੋਈਆਂ ਨੇ। ਉਹਨੇ ਨਰਦਾਂ ਜਦੋਂ ਬਟਨ ਦੱਬਿਆ, ਉਹਨੇ ਸੁੱਟ ਦਿੱਤੀਆਂ, ਸੁੱਟ ਦਿੱਤੀਆਂ। ਉਹਨਾਂ ਦੀ ਫਿਰ ਗਿਣਤੀ ਹੋਈ ਹੈ। ਗਿਣਤੀ ਹੋ ਕੇ ਫਿਰ ਦੂਸਰੀ ਪੁਤਲੀ ਨੇ ਉਹ ਚਾਰੇ ਇਕੱਠੀਆਂ ਚੱਕੀਆਂ ਨੇ। ਸੋ ਇਸ ਤਰ੍ਹਾਂ ਉਹ ਮਹਾਰਾਜ ਕਲਗੀਧਰ ਪਾਤਸ਼ਾਹ ਦੇ ਸਾਹਮਣੇ ਚੌਂਕੀ ਪਈ ਹੈ। ਮਹਾਰਾਜ ਬਟਨ ਦੱਬਦੇ ਨੇ, ਉਹ ਖੇਡ ਰਹੀ ਹੈ। ਦੇਖੋ ਕਿੰਨੀ ਕਿੰਨੀ ਉਸ ਸਮੇਂ ਤਰੱਕੀ ਸੀ, ਸਾਇੰਸ ਉਦੋਂ ਵੀ ਬਹੁਤ ਜ਼ਿਆਦਾ ਸੀ। ਇਹ ਉਹ ਚੌਂਕੀ ਦੇ ਉੱਤੇ ਕਠਪੁਤਲੀਆਂ ਤਮਾਸ਼ਾ ਕਰ ਰਹੀਆਂ ਨੇ, ਖੇਡ ਰਹੀਆਂ ਨੇ। ਭਾਵ ਜਿਹਨੂੰ ਅੱਜ ਕੱਲ੍ਹ ਹੁਣ ਤਾਂ ਇਹ ਵੱਡੇ ਤਰੀਕੇ ਨਾਲ ਵੀ ਖੇਡਣ ਲੱਗ ਗਏ, ਖੇਡਾਂ ਦੇ ਵਿੱਚ ਵੀ ਆ ਗਿਆ ਹੈ, ਜਿਹਨੂੰ ਖੇਡਦੇ ਨੇ। ਬਹੁਤ ਆਪਣੇ ਵੀ ਇੰਡੀਆ ਦੇ ਵੀ ਬੰਦੇ ਆ ਕੇ ਖੇਡ ਕੇ ਜਾਂਦੇ ਨੇ। ਜਿਵੇਂ ਹੁਣ ਪਿੱਛੇ ਖੇਡਾਂ ਹੋਈਆਂ ਸੀ ਕਿਸੇ ਮੁਲਕ 'ਚ, ਉੱਥੇ ਵੀ ਬੰਦੇ ਖੇਡ ਕੇ ਗਏ ਸੀ। ਇਹ ਹੁਣ ਵਰਲਡ ਦੀ ਇੱਕ ਗੇਮ ਹੋ ਚੁੱਕੀ ਹੈ, ਇਹ ਜਿਹੜਾ ਖੇਡਦੇ ਨੇ, ਤਮਾਸ਼ਾ ਖੇਡਦੇ ਨੇ, ਇਹ ਸ਼ਰਤਾਂ ਲੱਗਦੀਆਂ ਨੇ। ਪੁਰਾਣੇ ਸਮੇਂ 'ਚ ਇਹਨੂੰ ਜੂਆ ਕਹਿੰਦੇ ਹੁੰਦੇ। ਸੋ ਜਦੋਂ ਸਤਿਗੁਰੂ ਮਹਾਰਾਜ ਬਟਨ ਦੱਬਦੇ ਨੇ, ਉਹ ਚੌਂਕੀ ਦੇ ਉੱਤੇ ਸਾਰੀ ਖੇਡ ਹੋ ਰਹੀ ਹੈ।
ਚਲੈ ਚਾਲ ਸੇਵਕ ਦਿਖਰਾਈ।
ਸਾਰੇ ਸਿੱਖ ਸੇਵਕ ਦੇਖਦੇ ਨੇ, ਰਾਜਾ ਵੀ ਦੇਖ ਰਿਹਾ, ਉਹ ਚਾਲਾਂ ਚੱਲਦੀਆਂ ਜਾ ਰਹੀਆਂ ਹਨ।
ਭੀਮ ਚੰਦ ਆਨੰਦ ਬਿਲੰਦਾ।
ਭੀਮ ਚੰਦ ਵੀ ਦੇਖ ਕੇ ਬੜਾ ਖੁਸ਼ ਹੋ ਰਿਹਾ ਹੈ ਵੀ ਇਸ ਤਰ੍ਹਾਂ ਦੀ ਇੱਕ ਅਜਬ ਚੀਜ਼, ਕਮਾਲ ਦੀ ਚੀਜ਼ ਬਣੀ ਹੋਈ ਹੈ, ਆਪਣੇ ਆਪ ਇਹ ਸਾਰਾ ਕੁਝ ਕਰ ਰਹੀ ਹੈ। ਜਿਵੇਂ ਅੱਜ ਹੁਣ ਹੋਟਲਾਂ ਦੇ ਵਿੱਚ ਰਿਮੋਟ ਤੁਹਾਨੂੰ ਸਰਵੇ ਕਰਦੇ ਨੇ, ਬੜੇ ਬੜੇ ਹੋਟਲ ਆ ਗਏ ਨੇ। ਜਿਵੇਂ ਹੁਣ ਗੱਡੀਆਂ ਨੇ ਅਮਰੀਕਾ ਦੇ ਵਿੱਚ, ਤੁਹਾਡੇ ਕੋਲ ਗੱਡੀ ਆ ਜਾਂਦੀ ਹੈ, ਤੁਹਾਨੂੰ ਬਿਠਾਉਂਦੇ ਆ, ਜਿੱਥੇ ਚੱਲਣਾ ਛੱਡਦੀ ਹੈ, ਆਪ ਹੀ ਸਾਰਾ ਕੁਝ ਕਰਦੀ ਹੈ। ਇਸ ਤਰ੍ਹਾਂ ਧੰਨ ਗੁਰੂ ਕਲਗੀਧਰ ਮਹਾਰਾਜ ਦੇ ਕੋਲੇ ਚੌਂਕੀ ਆਈ ਸੀ, ਲੱਕੜ ਦੀ ਬਣੀ ਹੋਈ ਸੀ ਉਹ, ਇਸ ਤਰ੍ਹਾਂ ਦੀ ਸੁੰਦਰ ਚੀਜ਼ ਬਣੀ ਹੋਈ ਸੀ। ਸੋ ਇਸ ਤਰ੍ਹਾਂ ਸਤਿਗੁਰੂ ਮਹਾਰਾਜ ਵੀ ਕਰ ਰਹੇ ਨੇ ਤੇ ਸਾਰੇ ਦੇਖ ਰਹੇ ਹਨ।
ਅਦਭੁਤ ਦੇਖਤ ਮਤ ਬਿਸਮੰਦਾ।
ਇਹ ਅਦਭੁਤ ਚੀਜ਼ ਸੀ ਉਸ ਸਮੇਂ ਦੇਖਣ ਵਾਲਿਆਂ ਦੇ ਵਿੱਚ, ਉਹਨਾਂ ਦੀ ਮੱਤ ਬੜੀ ਵਿਸਮਾਦ ਹੋ ਰਹੀ ਹੈ, ਹੈਰਾਨ ਹੋ ਰਹੇ ਨੇ ਵੀ ਕਮਾਲ ਦੀ ਗੱਲ ਹੈ। ਅਸੀਂ ਵੀ ਦੇਖਿਆ ਜਦੋਂ ਛੋਟੇ ਛੋਟੇ ਸੀ ਅਸੀਂ, ਉਦੋਂ ਅੱਜ ਨੂੰ ਟੇਪ ਰਿਕਾਰਡ ਕਹਿੰਦੇ ਆ, ਉਦੋਂ ਟੇਪ ਰਿਕਾਰਡਾਂ ਚੱਲੀਆਂ ਸੀ। ਉਦੋਂ ਹੈਰਾਨ ਹੁੰਦੇ, ਕਹਿੰਦੇ ਵੀ ਇਸ ਤਰ੍ਹਾਂ ਦੀ ਇੱਕ ਮਸ਼ੀਨ ਬਣੀ ਹੈ, ਤੁਸੀਂ ਉਹਦੇ ਕੋਲ ਬੋਲ ਦਿਓ ਗੱਲਾਂ, ਉਹ ਆਪਣੇ 'ਚ ਭਰ ਲੈਂਦੀ ਹੈ, ਫਿਰ ਉਹ ਤੁਹਾਨੂੰ ਸੁਣਾਉਂਦੀ ਹੈ। ਪਰ ਹੁਣ ਦੇਖ ਲਓ, ਇੱਥੇ ਬੈਠੇ ਹੀ ਆਪਾਂ ਆਪਣੀ ਫੋਟੋ ਜਿੱਥੇ ਮਰਜ਼ੀ ਆਪਾਂ ਮੋਬਾਈਲ 'ਤੇ ਗੱਲਾਂ ਕਰੋ, ਸਾਰਾ ਕੁਛ ਹੋ ਰਿਹਾ ਹੈ। ਤਰੱਕੀ ਹੁਣ ਦੀ ਹੋਰ ਤਰੱਕੀ ਹੋ ਗਈ ਹੈ। ਇਹ ਪਹਿਲਾਂ ਵੀ ਇਹ ਚੀਜ਼ਾਂ ਸੀਗੀਆਂ। ਮਹਾਭਾਰਤ ਜਦੋਂ ਪੜ੍ਹੋਗੇ ਉਦੋਂ ਐਦੋਂ ਵੀ ਜ਼ਿਆਦਾ ਤਰੱਕੀ ਸੀ, ਪਰ ਉਹ ਹੋਰ ਤਰੀਕੇ ਦੀ ਤਰੱਕੀ ਸੀ, ਸ਼ਬਦ ਪੜ੍ਹੇ ਜਾਂਦੇ ਸੀ। ਜਿਵੇਂ ਅੱਜ ਮਜੈਲਾਂ ਚੱਲਦੀਆਂ ਨੇ, ਉਦੋਂ ਤੀਰ ਚੱਲਿਆ ਕਰਦੇ ਸੀ। ਅੱਜ ਮਜੈਲਾਂ ਤਿਆਰ ਕੀਤੀਆਂ ਨੇ, ਉਦੋਂ ਪਰ ਆਪ ਹੀ ਬੰਦਾ ਚਲਾ ਦਿੰਦਾ ਸੀ, ਇੰਨੀ ਤਾਕਤ ਹੁੰਦੀ ਸੀ ਉਹਨਾਂ ਲੋਕਾਂ 'ਚ। ਤੀਰ ਚੱਲਦੇ ਸੀ, ਅਗਨ ਬਾਣ, ਵਰਨ ਬਾਣ, ਅਮੋਘ ਬਾਣ। ਹੁਣ ਮਜੈਲ ਵੀ ਇੱਕਣੀ ਇੱਕ ਥਾਂ ਛੱਡਦੇ ਨੇ, 2-2 ਹਜ਼ਾਰ ਕਿਲੋਮੀਟਰ ਜਾਂਦੀ ਹੈ। ਕਲਗੀਧਰ ਮਹਾਰਾਜ ਦੇ ਤੀਰ 3-3 ਮੀਲ ਕੋਹ ਜਾਂਦੇ ਸੀ, 5-6 ਕਿਲੋਮੀਟਰ ਬਣ ਜਾਂਦਾ ਕੋਹਾਂ ਦੇ ਹਿਸਾਬ ਨਾਲ। ਸੋ ਇਸ ਤਰ੍ਹਾਂ ਉਦੋਂ ਉਸ ਤਰ੍ਹਾਂ ਦੀ ਤਰੱਕੀ ਸੀ। ਮਹਾਰਾਜ ਦੇ ਕੋਲ ਇਹ ਪਈ ਹੈ, ਸਾਰੇ ਦੇਖਦੇ ਨੇ, ਅਦਭੁਤ ਨਜ਼ਾਰਾ ਤੱਕ ਰਹੇ ਨੇ।
ਪੁਨ ਕਲ ਦਾਬ ਸ਼ਸਤਰ ਦਿਖਰਾਇਓ।
ਸਤਿਗੁਰੂ ਮਹਾਰਾਜ ਨੇ ਪਹਿਲਾਂ ਚੌਂਕੀ ਦਾ ਸਾਰਾ ਕੁਝ ਦਿਖਾ ਕੇ ਫਿਰ ਜਿਹੜਾ ਸ਼ਸਤਰ ਸੀ, ਸ਼ਸਤਰ ਦਿਖਾਇਆ, ਜਿਹਨੂੰ ਪੰਚ ਕਲਾ ਸ਼ਸਤਰ ਦਾ ਨਾਮ ਸੀ, ਪੰਚ ਕਲਾ, ਪੰਜ ਕਲਾਂ ਸਨ, ਉਹਦੇ ਵਿੱਚ ਪੰਜ ਬਟਨ ਸੀ।
ਸ਼ਕਤ ਤਮਾਂਚਾ ਖੜਗ ਬਨਾਇਓ।
ਸਭ ਤੋਂ ਪਹਿਲਾਂ ਜਦੋਂ ਬਟਨ ਦੱਬਿਆ, ਉਹਦੀ ਬਰਛੀ ਬਣ ਗਈ। ਬਰਛੀ ਬਣਦੀ ਹੁੰਦੀ ਹੈ ਲੋਹੇ ਦੀ, ਤਿੱਖੀ ਨੋਕ ਵਾਲੀ ਬਰਛੀ ਹੁੰਦੀ ਹੈ। ਜਦੋਂ ਪਹਿਲਾ ਬਟਨ ਦੱਬਿਆ ਤਾਂ ਬਰਛੀ ਬਣ ਗਈ, ਫਿਰ ਦੂਜਾ ਬਟਨ ਦੱਬਿਆ, ਫਿਰ ਉਹਦਾ ਪਿਸਤੌਲ ਬਣ ਗਿਆ, ਫਿਰ ਤੀਜਾ ਬਟਨ ਦੱਬਿਆ ਤਾਂ ਉਸੇ ਦੀ ਤਲਵਾਰ ਬਣ ਗਈ। ਚੀਜ਼ ਇੱਕੋ ਹੀ ਹੈ, ਉਹਦੇ ਵਿੱਚੋਂ ਹੀ ਫਿਰ ਤਲਵਾਰ ਬਣ ਜਾਂਦੀ ਹੈ। ਇਸ ਤਰ੍ਹਾਂ ਇੱਥੇ ਕਵੀਆਂ ਨੇ ਤਿੰਨੇ ਨਾਂ ਗਿਣੇ ਨੇ, ਇਹ ਤੋਂ ਪਹਿਲਾਂ ਸਾਖੀ ਚ ਆ ਗਿਆ। ਫਿਰ ਜਦੋਂ ਚੌਥਾ ਬਟਨ ਦੱਬਿਆ, ਫਿਰ ਉਹਦੀ ਬੰਦੂਕ ਬਣ ਗਈ। ਜਦੋਂ ਪੰਜਵਾਂ ਬਟਨ ਦੱਬਿਆ ਤਾਂ ਉਹਦੀ ਗੁਰਜ ਬਣ ਗਈ। ਗੁਰਜ ਹੁੰਦੀ ਹੈ ਜਿਵੇਂ ਹਨੂਮਾਨ ਕੋਲ ਆ। ਇਉਂ ਉਹ ਇੱਕੋ ਹੀ ਸ਼ਸਤਰ ਹੈ, ਉਹਦੇ ਵਿੱਚ ਬਟਨ ਦੱਬਦੇ ਨੇ ਤੇ ਬਟਨ ਦੱਬਣ ਦੇ ਨਾਲ ਹੀ ਉਹ ਸ਼ਸਤਰ ਆਪਣਾ ਸਾਰਾ ਕੁਝ ਬਦਲ ਦਿੰਦਾ, ਨਵਾਂ ਸ਼ਸਤਰ ਤਿਆਰ ਹੋ ਜਾਂਦਾ ਹੈ। ਪੰਚ ਕਲਾ ਸ਼ਸਤਰ ਗੁਰੂ ਕਲਗੀਧਰ ਮਹਾਰਾਜ ਦੇ ਕੋਲ, ਇਹ ਅਸਾਮ ਤੋਂ ਆਇਆ ਸੀ ਰਾਜਾ ਰਤਨ ਰਾਏ ਲੈ ਕੇ। ਇਹਦੇ ਪਿਤਾ ਸਨ ਰਾਮ ਸਿੰਘ, ਉਹਨਾਂ ਦੇ ਪੁੱਤਰ ਨਹੀਂ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਅਸਾਮ ਗਏ ਸੀ, ਫਿਰ ਉਹਨੂੰ ਵਰ ਦਿੱਤਾ ਸੀ ਵੀ ਤੇਰੇ ਘਰ ਪੁੱਤਰ ਹੋ। ਕਹਿਣ ਲੱਗਿਆ, ਮਹਾਰਾਜ ਨਿਸ਼ਾਨੀ ਕਿਵੇਂ, ਪਤਾ ਕਿਵੇਂ ਲੱਗੂ?
ਮਹਾਰਾਜ ਆਪਣੇ ਕਰ ਕਮਲਾਂ 'ਚ ਛਾਂਪ ਰੱਖਦੇ ਸੀ ਪਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ। ਉਹ ਛਾਂਪ ਦੇ ਵਿੱਚ ਮੋਹਰ ਬਣੀ ਹੋਈ ਸੀ, ਮੋਹਰ ਐਵੇਂ ਨਹੀਂ ਸੀ ਰੱਖਦੇ, ਉਹ ਮੋਹਰ ਲਾਉਂਦੇ ਹੁੰਦੇ ਸੀ। ਮਹਾਰਾਜ ਨੇ ਬੈਠਿਆਂ ਬੈਠਿਆਂ ਨੇ ਕੋਲ ਬੈਠਾ ਸੀ, ਉਹਦੇ ਪੱਟ ਦੇ ਉੱਤੇ ਉਹ ਛਾਂਪ ਮੋਹਰ ਲਾ ਦਿੱਤੀ। ਕਹਿਣ ਲੱਗੇ, ਲੈ ਅਸੀਂ ਤੇਰੇ ਪੱਟ ਤੇ ਲਾਈ ਆ, ਉਹਦੇ ਮੱਥੇ ਤੇ ਸਾਡੀ ਮੋਹਰ ਹੋਊਗੀ। ਉਹਦੇ ਮੱਥੇ ਤੇ ਮੋਹਰ ਜਦੋਂ 16-17 ਸਾਲਾਂ ਦਾ ਹੋਇਆ, ਪੱਗ ਬੰਨ੍ਹ ਰਿਹਾ ਸੀ, ਤਾਂ ਮਾਂ ਨੂੰ ਪੁੱਛਦਾ ਕਿ ਇਹ ਮੇਰੇ ਮੱਥੇ ਤੇ ਸੱਟ ਵੱਜੀ ਹੈ ਕਿ ਦਾਗ ਹੈ, ਕੀ ਹੈ? ਫਿਰ ਉਹਦੀ ਮਾਂ ਨੇ ਦੱਸਿਆ ਕਿ ਪੁੱਤਰ, ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਸੀ, ਇਹ ਉਹਨਾਂ ਦੀ ਬਖਸ਼ਿਸ਼ ਹੈ, ਉਹਨਾਂ ਨੇ ਤੇਰੇ ਮਾਂ ਛਾਂਪ ਉਹਨਾਂ ਦੀ ਨਿਸ਼ਾਨੀ ਲੱਗੀ ਹੋਈ ਹੈ। ਹੁਣ ਕਿੱਥੇ ਨੇ? ਕਹਿੰਦੇ ਉਹ ਤਾਂ ਸ਼ਹੀਦ ਹੋ ਗਏ ਸੀ ਦਿੱਲੀ। ਫਿਰ ਹੁਣ ਕੌਣ ਹੈ? ਕਹਿੰਦੇ ਗੁਰੂ ਗੋਬਿੰਦ ਸਿੰਘ, ਗੋਬਿੰਦ ਰਾਏ ਉਹਨਾਂ ਦੇ ਪੁੱਤਰ ਨੇ। ਕਹਿੰਦੇ ਅੱਛਾ, ਫਿਰ ਮੈਂ ਚੱਲਣਾ। ਫਿਰ ਇਸ ਕਰਕੇ ਰਤਨ ਰਾਏ ਆਪਣੀ ਮਾਤਾ ਨੂੰ ਲੈ ਕੇ ਅਸਾਮ ਤੋਂ ਚੱਲ ਕੇ ਅਨੰਦਪੁਰ ਸਾਹਿਬ ਇਹ ਵਸਤੂਆਂ ਲੈ ਕੇ ਆਇਆ ਸੀ।
ਆਯੁਧ ਪੰਚ ਬਨਾਏ ਦਿਖਾਏ।
ਪੰਜੇ ਹੀ ਸ਼ਸਤਰ ਬਣਾ ਕਰਕੇ ਭੀਮ ਚੰਦ ਨੂੰ ਸਾਹਮਣੇ ਬਟਨ ਦੱਬਦੇ ਸੀ। ਜਦੇ ਸ਼ਸਤਰ ਬਦਲ ਜਾਂਦਾ ਸੀ, ਕਦੇ ਗੁਰਜ ਬਣ ਜਾਂਦੀ ਹੈ, ਕਦੇ ਤਲਵਾਰ ਬਣ ਜਾਂਦੀ ਹੈ, ਕਦੇ ਬੰਦੂਕ ਬਣ ਜਾਂਦੀ ਹੈ, ਕਦੇ ਪਿਸਤੌਲ ਬਣ ਜਾਂਦਾ ਹੈ, ਕਦੇ ਸਿੱਧੀ ਬਰਛੀ ਬਣ ਜਾਂਦੀ ਹੈ। ਇਉਂ ਇਹ ਪੰਜ ਕਲਾ ਸ਼ਸਤਰ ਬਣਿਆ।
ਗੁਲਕਾਂ ਡਾਲ ਬਰੂਦ ਚਲਾਏ।
ਨਿਰਾ ਪਰ ਇਹ ਨਹੀਂ ਕਿ ਬਣਦੇ ਸੀ। ਫਿਰ ਜਦੋਂ ਬੰਦੂਕ ਬਣਾ ਲਈ ਨਾ, ਉਹ ਕਹਿਣ ਲੱਗਿਆ, ਮਹਾਰਾਜ ਚੱਲਦੀ ਵੀ ਹੈ? ਮਹਾਰਾਜ ਕਹਿੰਦੇ ਕਿ ਲਿਆਓ ਬਰੂਦ ਲਿਆਓ। ਬਰੂਦ ਲਿਆਂਦਾ, ਵਿੱਚ ਗੋਲੀਆਂ ਪਾਈਆਂ, ਫਿਰ ਚਲਾ ਕੇ ਦਿਖਾਈ।
ਜਿਤਕ ਸੰਗ ਮੈਂ ਚਮੂ ਪਹਾਰੀ।
ਜਿੰਨੀ ਪਹਾੜੀ ਰਾਜਿਆਂ ਦੀ ਫੌਜ ਸੀ ਨਾਲ,
ਹੇਰ ਹੇਰ ਹੈਰਾਨੇ ਭਾਰੀ।
ਸਾਰੇ ਹੈਰਾਨ ਹੋ ਰਹੇ ਨੇ ਕਿ ਇਹ ਤਾਂ ਕਮਾਲ ਦੀ ਖੇਡ ਹੈ, ਇਹ ਕਿਹੜੇ ਯੁੱਗ ਦੀਆਂ ਚੀਜ਼ਾਂ ਹਨ ਇਸ ਤਰ੍ਹਾਂ ਦੀਆਂ ਬਣੀਆਂ ਹੋਈਆਂ, ਇਉਂ ਵਿਸਮਾਦ ਹੋ ਰਹੇ ਨੇ।
ਚਾਰ ਘਟੀ ਲਗ ਬੈਠ ਦਿਖਾਏ।
4 ਘੜੀਆਂ ਭਾਵ ਤਕਰੀਬਨ 2 ਘੰਟੇ ਦੇ ਕਰੀਬ ਮਹਾਰਾਜ ਦੇ ਹਜ਼ੂਰ ਦਰਬਾਰ 'ਚ ਬੈਠਿਆ ਭੀਮ ਚੰਦ ਰਾਜਾ।
ਬੂਝਤ ਭੂਪ ਕਿਤੋਂ ਤੇ ਆਏ।
ਫਿਰ ਪੁੱਛਿਆ, ਮਹਾਰਾਜ ਰਾਜਾ ਇਹ ਕਿੱਥੋਂ ਆਇਆ ਸੀ?
ਸਤਿਗੁਰ ਸਗਰੀ ਕਥਾ ਸੁਨਾਈ।
ਸਤਿਗੁਰਾਂ ਨੇ ਸਾਰੀ ਗੱਲ ਸੁਣਾ ਦਿੱਤੀ ਜੋ ਆਪਾਂ ਹੁਣੇ ਹੀ ਬਿਆਨ ਕਰਕੇ ਹਟੇ ਹਾਂ।
ਉਤੋ ਅਸਾਮ ਦੇਸ਼ ਕੋ ਰਾਈ।
ਆਖਿਆ ਮਹਾਰਾਜ ਨੇ ਕਿ ਅਸਾਮ ਦੇਸ਼ ਦਾ ਰਾਜਾ ਆਇਆ ਸੀ ਰਤਨ ਰਾਏ।
ਦੂਰ ਇਹਾਂ ਤੇ ਦੇਸ ਵਡੇਰਾ।
ਦੇਖੋ ਇੱਥੋਂ ਬੜੀ ਦੂਰ ਹੈ ਉਹ ਦੇਸ਼, ਉਹ ਇਲਾਕਾ, ਮੁਲਕ।
ਨਵਨ ਗੁਰੂ ਕੋ ਸੋ ਹੈ ਚੇਰਾ।
ਉਹ ਨੌਵੇਂ ਪਾਤਸ਼ਾਹ ਜੀ ਦੇ ਸੇਵਕ ਹੈ ਪਰਿਵਾਰ ਜਿਹੜਾ ਰਾਜਾ ਸੀ।
ਸ਼ਰਧਾ ਧਰ ਕਰ ਏ ਦਿਸ ਆਨੇ।
ਸ਼ਰਧਾ ਧਾਰਨ ਕਰਕੇ ਸਾਡੇ ਕੋਲ ਆਏ ਸੀ ਮਿਲਣ।
ਰਹਿਓ ਕਿਤਕ ਦਿਨ ਪੁਨੈ ਪਿਆਨੇ।
ਸਾਡੇ ਕੋਲ ਕਾਫੀ ਦਿਨ ਰਹਿ ਕੇ ਫਿਰ ਆਗਿਆ ਲੈ ਕੇ ਵਾਪਸ ਚਲਿਆ ਗਿਆ।
ਭੀਮ ਚੰਦ ਭੂਪਤ ਸੁਨ ਬੋਲਾ।
ਭੀਮ ਚੰਦ ਸੁਣ ਕਰਕੇ ਫਿਰ ਕਹਿੰਦਾ ਹੈ,
ਇਕ ਮੈਂ ਸੁਨਿਓ ਮਤੰਗ ਅਮੋਲਾ।
ਕਹਿਣ ਲੱਗਿਆ, ਮਹਾਰਾਜ ਮੈਂ ਇਹ ਵੀ ਸੁਣਿਆ ਕਿ ਇੱਕ ਬਹੁਤ ਕੀਮਤੀ ਹਾਥੀ ਵੀ ਦੇ ਕੇ ਗਿਆ ਹੈ ਉਹ ਰਾਜਾ।
ਬਹੁਤ ਦਰਬ ਲਾਗਿਓ ਜਿਸ ਡੇਰੇ।
ਫਿਰ ਇੱਕ ਡੇਰਾ ਬਣਿਆ ਹੋਇਆ ਜਿਹਤੇ ਬੜਾ ਧਨ ਲਾਇਆ। ਡੇਰਾ ਕਹਿੰਦੇ ਤੰਬੂ ਨੂੰ, ਜਿਹਨੂੰ ਆਪਾਂ ਸ਼ਮਿਆਨਾ, ਛਾਇਆਮਾਨ, ਚਾਨਣੀ ਕਹਿੰਦੇ, ਜਿਵੇਂ ਹੁਣ ਮਹਾਰਾਜ ਦਾ ਚੰਦੋਆ ਲੱਗਿਆ ਹੋਇਆ। ਕਹਿੰਦਾ ਵੀ ਮੈਨੂੰ ਪਤਾ ਲੱਗਿਆ ਤੁਹਾਡੇ ਕੋਲ ਇੱਕ ਉਹ ਵੀ ਬਹੁਤ ਕੀਮਤੀ ਆਇਆ ਹੈ।
ਇਹ ਦੋਨੋਂ ਹਮ ਚਾਹਤ ਹੇਰੇ।
ਮੈਂ ਇਹ ਵੀ ਦੋਹੇ ਦੇਖਣੇ ਚਾਹੁੰਦਾ ਹਾਂ।
ਤਬ ਕਲਗੀਧਰ ਗਿਰਾ ਰਿਸਾਲੀ।
ਧੰਨ ਗੁਰੂ ਕਲਗੀਧਰ ਮਹਾਰਾਜ ਜੀਆਂ ਨੇ ਫਿਰ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਰਸਦਾਇਕ ਬੜੇ ਪਿਆਰ ਦੇ ਨਾਲ ਬਚਨ ਕੀਤਾ।
ਕਹੀ ਦਿਖਾਵਨ ਕਰਹਿ ਕਾਲੀ।
ਕਲਗੀਧਰ ਮਹਾਰਾਜ ਕਹਿਣ ਲੱਗੇ, ਭੀਮ ਚੰਦ, ਇਹ ਵਸਤੂਆਂ ਜਿਹੜਾ ਪ੍ਰਸਾਦੀ ਹਾਥੀ ਤੇ ਜਿਹੜਾ ਤੰਬੂ ਹੈ 2.5 ਲੱਖ ਦਾ, ਇਹ ਤੈਨੂੰ ਕੱਲ੍ਹ ਨੂੰ ਦਿਖਾਵਾਂਗੇ।
ਆਜ ਦਿਖਨ ਕੋ ਸਮੋ ਨ ਰਹਿਓ।
ਕਿਉਂਕਿ ਹੁਣ ਦਿਖਾਉਣ ਦਾ ਸਮਾਂ ਨਹੀਂ ਰਿਹਾ ਹੈ।
ਕਰੋ ਬਿਲੋਕਨ ਜਮ ਹਿਤ ਚਇਓ।
ਭਾਵ ਕਿ ਫਿਰ ਬੜੇ ਧਿਆਨ ਨਾਲ ਕੱਲ੍ਹ ਨੂੰ ਆਪਾਂ ਲਾਮ ਦਿਖਾ ਦਿਆਂਗੇ, ਫਿਰ ਤੂੰ ਜੋ ਚਾਹੁੰਦਾ ਹੈ ਦੇਖਣਾ ਦੇਖ ਲਈਂ।
ਇਮ ਸਤਿਗੁਰ ਕੇ ਰੁਖ ਕੋ ਜਾਨਾ।
ਇਉਂ ਕਲਗੀਧਰ ਮਹਾਰਾਜ ਜੀ ਦਾ ਇਹ ਰੁਖ ਜਾਣ ਕੇ
ਉਠਨ ਹੇਤ ਜੋਰੇ ਜੁਗ ਪਾਨਾ।
ਫਿਰ ਸਤਿਗੁਰਾਂ ਦੇ ਕੋਲ ਉੱਠਣ ਵਾਸਤੇ ਹੱਥ ਜੋੜ ਕੇ ਬੇਨਤੀ ਕੀਤੀ।
ਕਰੀ ਖੁਸ਼ੀ ਗਿਰਪਤ ਸੁਨ ਗਇਓ।
ਇਉਂ ਕਲਗੀਧਰ ਮਹਾਰਾਜ ਬੜੇ ਖੁਸ਼ ਹੋਏ, ਬੱਚੇ ਬੜੀਆਂ ਖੁਸ਼ੀਆਂ ਦਿੱਤੀਆਂ। ਭੀਮ ਚੰਦ ਰਾਜਾ ਮਹਾਰਾਜ ਤੋਂ ਖੁਸ਼ੀਆਂ ਲੈ ਕੇ ਵਾਪਸ ਮੁੜਿਆ ਏ,
ਹਿਰਦੇ ਅਧਿਕ ਹਰਕਤ ਪਇਓ।
ਪਰ ਮਨ ਕਰਕੇ ਬਹੁਤ ਜ਼ਿਆਦਾ ਖੁਸ਼ ਹੋ ਗਿਆ।
ਨਿਜ ਲੋਗਨ ਸੰਗ ਜਾ ਸਰਾਹਤ।
ਹੁਣ ਵਾਪਸ ਮੁੜਿਆ ਜਾਂਦਾ, ਆਪਣੇ ਮੰਤਰੀਆਂ ਵਜ਼ੀਰਾਂ ਦੇ ਨਾਲ ਕਲਗੀਧਰ ਮਹਾਰਾਜ ਦੀ ਉਪਮਾ ਕਰਦਾ ਹੈ।
ਜਿਮ ਜਸ ਸੁਨਿਓ ਪਿਖਿਓ ਦੁਖ ਦਾਹਤ।
ਭੀਮ ਚੰਦ ਕਹਿੰਦਾ ਵੀ ਜਿਵੇਂ ਮੈਂ ਸੁਣਿਆ ਸੀ ਨਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਤਰ੍ਹਾਂ ਬੜੇ ਹੀ ਸਲੀਕੇ ਵਾਲੇ ਨੇ, ਗੁਰੂ ਨਾਨਕ ਪਾਤਸ਼ਾਹ ਗੱਦੀ ਦੇ ਮਾਲਕ ਨੇ, ਤਾਕਤ ਸ਼ਕਤੀਆਂ ਰੱਖਦੇ ਨੇ, ਮੈਂ ਹੁਣ ਦੇਖ ਲਿਆ ਹੈ ਅੱਖਾਂ ਨਾਲ।
ਅਤ ਸੁੰਦਰ ਮੂਰਤ ਮਨ ਮੋਹਤ।
ਉਹਨਾਂ ਦਾ ਤਾਂ ਚਿਹਰਾ ਹੀ ਅਤਿਅੰਤ ਸੁੰਦਰ ਹੈ, ਮਨ ਨੂੰ ਮੋਹ ਲੈਣ ਵਾਲਾ ਸਰੂਪ ਹੈ, ਮੂਰਤੀ ਹੈ।
ਬਿਧ ਕੀ ਸਕਲ ਨਿਪੁੰਨਤਾ ਸੋਹਤ।
ਕਹਿੰਦਾ ਮੈਨੂੰ ਤਾਂ ਐਂ ਲੱਗਦਾ ਵੀ ਬਿਧ ਮੈਨੇ ਬਰਮੇ ਨੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਣਾਏ ਹੋਣਗੇ, ਉਹਨੇ ਸਾਰੀ ਹੀ ਸੁੰਦਰਤਾ ਇਹਨਾਂ ਤੇ ਹੀ ਲਾ ਦਿੱਤੀ, ਬਾਕੀ ਕੁਛ ਰੱਖਿਆ ਹੀ ਨਹੀਂ ਹੈ, ਇੰਨੇ ਸੁੰਦਰ ਬਣਾਏ ਨੇ।
ਤਿਮ ਹੀ ਮਹਾ ਸੁਸ਼ੀਲ ਛਬੀਲਾ।
ਇਸੇ ਤਰ੍ਹਾਂ ਮਹਾਨ ਸੁਸ਼ੀਲ, ਬਹੁਤ ਸੁਘੜ ਸੁਭਾਅ ਵਾਲੇ ਨੇ, ਛਬੀਲੇ ਜਵਾਨ ਨੇ ਮਹਾਰਾਜ, ਕਿਉਂਕਿ ਤਕਰੀਬਨ 6.5 7 ਫੁੱਟ ਦੇ ਨੇੜੇ ਸੀ ਮਹਾਰਾਜ ਦਾ ਜੁੱਸਾ, ਸਰੀਰ ਪਾਤਸ਼ਾਹ ਦਾ, ਤੇ ਪਤਲਾ ਬਹੁਤ, ਫੁਰਤੀਲੇ, ਬਾਜੂਆਂ 'ਚ ਬਹੁਤ ਬਲ ਸੀ ਮਹਾਰਾਜ ਦੇ। ਕਹਿਣ ਲੱਗੇ ਉਸ ਤਰ੍ਹਾਂ ਹੀ ਸ਼ੋਭਾ ਵਾਲੇ ਹਨ।
ਸ਼ੁਭ ਲੀਲਾ ਜੁਤ ਗਿਰਾ ਰਸੀਲਾ।
ਫਿਰ ਸਾਰੀ ਲੀਲਾ ਹੈ, ਸੰਗਤ ਹੈ, ਸੂਰਮੇ ਨੇ, ਸੁੰਦਰ ਦਰਬਾਰ ਸਜਿਆ ਹੈ, ਮਿੱਠੇ ਬੋਲਦੇ ਨੇ, ਸੁਭਾਅ ਬੜਾ ਕੋਮਲ ਹੈ, ਰਸਦਾਇਕ ਹੈ, ਕਿੰਨੀ ਪਿਆਰ ਵਾਲੀ ਬਾਣੀ ਹੈ, ਮਨ ਨੂੰ ਮੋਹ ਲੈਣ ਵਾਲੇ ਨੇ। ਸਾਰੀਆਂ ਗੱਲਾਂ ਕਰਕੇ ਇਹਨਾਂ ਦੀ ਜਿਹੜੀ ਲੀਲਾ ਹੈ, ਗੋਬਿੰਦ ਲੀਲਾ, ਗੁਰੂ ਨਾਨਕ ਲੀਲਾ ਬਹੁਤ ਸੁੰਦਰ ਹੈ।
ਮੁਝ ਮਨ ਮੈਂ ਐਸੀ ਅਬ ਆਵੈ।
ਮੇਰੇ ਮਨ ਦੇ ਵਿੱਚ ਤਾਂ ਇਸ ਤਰ੍ਹਾਂ ਆਉਂਦਾ ਹੈ।
ਇਨ ਸਮੀਪਤਾ ਤਜੀ ਨ ਜਾਵੈ।
ਭੀਮ ਚੰਦ ਕਹਿੰਦਾ ਨਾਲ ਦਿਆਂ ਨੂੰ, ਕਹਿੰਦਾ ਜੀ ਨਹੀਂ ਕਰਦਾ ਸੀ ਉੱਠ ਕੇ ਆ ਜਾਈਏ, ਉਹਨਾਂ ਕੋਲੋਂ ਨੇੜੇ ਬੈਠਣਾ ਛੱਡਿਆ ਨਹੀਂ ਜਾਂਦਾ।
ਕ੍ਰਿਸ਼ਨ ਚੰਦ ਸੁੰਦਰ ਬੋ ਸੁਨਿਓ।
ਕਹਿੰਦਾ ਸੁਣਿਆ ਮੈਂ ਇਤਿਹਾਸ ਦੇ ਵਿੱਚ ਕਿ ਕ੍ਰਿਸ਼ਨ ਭਗਵਾਨ ਸੀ ਜਿਹੜੇ ਬੜੇ ਹੀ ਸੁੰਦਰ ਸੀ ਕ੍ਰਿਸ਼ਨ ਭਗਵਾਨ।
ਇਨ ਸਮ ਹੋਇ ਅਨੁਮਾਨਤ ਭਣਿਓ।
ਕਹਿੰਦਾ ਮੈਨੂੰ ਲੱਗਦਾ ਹੈ ਵੀ ਅਨੁਮਾਨ ਕਰਦਾ ਹਾਂ ਵੀ ਇੰਨੇ ਹੀ ਸੋਹਣੇ ਹੋਣੇ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੋਹਣੇ ਨੇ, ਸੁਨੱਖੇ ਨੇ।
ਸੁਨ ਵਜ਼ੀਰ ਭਾਖਤ ਵਡਿਆਈ।
ਵਜ਼ੀਰ ਸੁਣ ਕਰਕੇ ਮਹਾਰਾਜ ਦੀ ਵਡਿਆਈ ਉਪਮਾ ਕਰਦਾ ਗੁਰੂ ਘਰ ਦੀ।
ਕੀਰਤ ਗੁਰੂ ਨਾਨਕ ਬਿਦਤਾਈ।
ਕਹਿਣ ਲੱਗਿਆ, ਦੇਖੋ ਰਾਜਾ ਸਾਹਿਬ, ਵੀ ਜਿਹੜੀ ਕੀਰਤੀ ਹੈ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ ਬੜੀ ਉੱਚੀ ਕੀਰਤੀ ਹੈ। ਗੁਰੂ ਨਾਨਕ ਮਹਾਰਾਜ ਦਾ ਜਸ ਬਹੁਤ ਵੱਡਾ ਹੈ।
ਜਗ ਗੁਰ ਨਾਮ ਜਿਨੋ ਕੋ ਕਹੈ।
ਜਿਨ੍ਹਾਂ ਨੂੰ ਸਾਰਾ ਜਗਤ ਗੁਰੂ ਕਹਿੰਦਾ ਹੈ, ਕਿਉਂਕਿ ਜ਼ਾਹਰ ਪੀਰ ਜਗਤ ਗੁਰ ਬਾਬਾ, ਮੁਸਲਮਾਨਾਂ ਦੇ ਪੀਰ ਕਰਕੇ ਮੰਨਿਆ, ਹਿੰਦੂਆਂ ਨੇ, ਸਿੱਖਾਂ ਨੇ, ਸਾਰਿਆਂ ਨੇ ਗੁਰੂ ਕਰਕੇ ਗੁਰੂ ਨਾਨਕ ਮਹਾਰਾਜ ਨੂੰ ਮੰਨਿਆ। ਕਹਿੰਦੇ ਉਹ ਸਾਰੇ ਜਗਤ ਦੇ ਗੁਰੂ ਹੋਏ।
ਤਿਨ ਕੀ ਗਾਦੀ ਪਰ ਥਿਰਹਿ।
ਐਸੇ ਜਿਹੜੇ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਸਨ, ਉਹਨਾਂ ਦੀ ਗੁਰਤਾ ਗੱਦੀ ਤੇ ਬੈਠੇ ਨੇ ਗੋਬਿੰਦ ਰਾਏ ਜੀ।
ਕਰਾਮਾਤ ਸਾਹਿਬ ਜਗ ਜਾਣੇ।
ਸਾਰਾ ਜਗਤ ਜਾਣਦਾ ਕਰਾਮਾਤ ਸਾਹਿਬ, ਕਰਾਮਾਤ ਦੇ ਮਾਲਕ ਨੇ, ਸਾਰੀ ਕਰਾਮਾਤ ਇਹਨਾਂ ਦੇ ਕੋਲ ਹੈ।
ਨਿਜ ਦਾਸਨ ਦੈ ਆਨੰਦ ਮਹਾਨੇ।
ਇਹ ਆਪਣੇ ਦਾਸਾਂ ਨੂੰ, ਆਪਣੇ ਸੇਵਕਾਂ ਨੂੰ ਮਹਾਨ ਆਨੰਦ, ਖੁਸ਼ੀਆਂ ਬਖਸ਼ਦੇ ਨੇ।
ਇਤਿਆਦਕ ਬੋ ਕਰੈ ਸਰਾਹਨ।
ਇਸ ਤਰ੍ਹਾਂ ਬੜੀ ਸੋਭਾ ਕਰ ਰਿਹਾ ਜਿਹੜਾ ਮੰਤਰੀ ਸੀ, ਵਜ਼ੀਰ ਸੀ।
ਜਿਨ ਕੇ ਮਨ ਵਿਕਾਰ ਕੁਛ ਨਾਹਨ।
ਜਿਹਦੇ ਮਨ ਦੇ ਵਿੱਚ ਕੋਈ ਵਿਕਾਰ ਨਹੀਂ ਸੀ ਕਿ ਇਹ ਜਿਹੜਾ ਵਜ਼ੀਰ ਸੀ, ਇਹਦੀ ਅੱਗੇ ਸਾਖੀ ਆਉਣੀ ਹੈ, ਇਹ ਬਹੁਤ ਜ਼ਿਆਦਾ ਸਰਧਾ ਰੱਖਦਾ ਸੀ ਸਤਿਗੁਰਾਂ ਤੇ।
ਸ੍ਰੀ ਕਲਗੀਧਰ ਸਦਨ ਪਹੁੰਚੇ।
ਇਉਂ ਇਧਰ ਵਜ਼ੀਰ, ਮੰਤਰੀ, ਰਾਜਾ ਸਤਿਗੁਰਾਂ ਕੋਲ ਉੱਠ ਕੇ ਆਪਣੇ ਡੇਰੇ ਆ ਗਿਆ, ਜਿੱਥੇ ਇਹਨਾਂ ਤੰਬੂ ਲਾਏ ਹੋਏ ਸਨ। ਤੇ ਇਧਰ ਕਲਗੀਧਰ ਮਹਾਰਾਜ ਜੀ ਵੀ ਦੀਵਾਨ ਚੋਂ ਉੱਠ ਕੇ ਆਪਣੇ ਮਹਿਲਾਂ 'ਚ ਚਲੇ ਗਏ।
ਚਲਤ ਚਪਲ ਗਤ ਜਿਨ ਜਸ ਉੱਚੇ।
ਜਿਨ੍ਹਾਂ ਦੀ ਸੁੰਦਰ ਚਾਲ ਹੈ, ਬਹੁਤ ਤੇਜ਼ ਫੁਰਤੀਲੇ ਚੱਲਦੇ ਸਨ।
ਦੋਹਰਾ।
ਖਾਨ ਪਾਨ ਸਭ ਬਿਧਨ ਕੇ ਭੀਮ ਚੰਦ ਕੋ ਦੀਨ।
ਸਤਿਗੁਰੂ ਮਹਾਰਾਜ ਦੇ ਹੁਕਮ ਅਨੁਸਾਰ ਭੀਮ ਚੰਦ ਰਾਜੇ ਨੂੰ ਖਾਨ ਪਾਨ ਸਾਰੀ ਵਿਧੀਆਂ ਦੀ ਸੇਵਾ ਸੀ ਜਿਹੜੀ ਦਿੱਤਾ ਹੈ।
ਰਸਤ ਦੇਗ ਤੇ ਅਧਿਕ ਹੀ ਪਹੁੰਚੈ ਆਇਸ ਕੀਨ।
ਸਤਿਗੁਰਾਂ ਨੇ ਆਗਿਆ ਕੀਤੀ ਹੈ, ਗੁਰੂ ਘਰ ਦੇ ਲੰਗਰ ਦੇ ਵਿੱਚੋਂ ਰਾਜੇ ਭੀਮ ਚੰਦ ਲਈ ਸਾਰੀ ਰਸਤ ਜਾਂਦੀ ਹੈ।
ਚੌਪਈ। ਤ੍ਰਿਣ ਦਾਨਾ ਘ੍ਰਿਤ ਸਿਤਾ ਨਿਹਾਰੀ।
ਤ੍ਰਿਣ, ਘਾਹ, ਦਾਣਾ, ਇਸ ਤਰ੍ਹਾਂ ਸਿਤਾ ਖੰਡ, ਨਿਹਾਰੀਆਂ, ਕਿਉਂਕਿ ਘੋੜੇ ਸਨ, ਹਾਥੀ ਸੀ, ਬੈਲ ਸੀ, ਫੌਜ ਸੀ, ਫਿਰ ਮੰਤਰੀ ਸਨ, ਰਾਜਾ ਆਪ ਸੀ। ਇਸ ਕਰਕੇ ਸਾਰਾ ਕੁਝ ਸਾਰੇ ਤਰੀਕੇ ਦੀ ਭਾਵ ਕਿ ਜਿਹੜਾ ਪਦਾਰਥ ਹੈ ਉਹ ਦਿੱਤਾ ਜਾ ਰਿਹਾ ਹੈ ਰਸਤ।
ਦੇਹੋ ਦਿਵਸ ਪ੍ਰਤ ਅਹਨਿ ਸੰਭਾਰੀ।
ਇਉਂ ਸਤਿਗੁਰੂ ਮਹਾਰਾਜ ਦਿਨ ਪ੍ਰਤ ਰੋਜ਼ ਦੀ ਰੋਜ਼ ਦਿੱਤੀ ਜਾ ਰਹੀ ਹੈ ਘੋੜਿਆਂ ਨੂੰ ਸੰਭਾਲਣ ਵਾਸਤੇ।
ਸੂਖਮ ਚਾਵਰ ਗੋਧਮ ਚੂਨ।
ਬਹੁਤ ਬਰੀਕ ਚੌਲ, ਗੋਧੂਮ ਭਾਵ ਕਿ ਆਟਾ ਕਣਕ ਦਾ, ਇਸ ਤਰ੍ਹਾਂ ਫਿਰ ਘਿਓ ਦਿੱਤਾ ਹੈ।
ਜਾਚੈ ਜਿਤਕ ਨਾ ਦੇਤੇ ਊਨ।
ਜਿੰਨਾ ਮੰਗ ਲੈਂਦੀ ਹੈ ਫੌਜ ਦੇ ਜਿਹੜੇ ਲਾਂਗਰੀ ਨੇ, ਜਿੰਨਾ ਮੰਗਦੇ ਨੇ ਘੱਟ ਨਹੀਂ ਦਿੰਦੇ ਗੁਰਸਿੱਖੋ, ਉਦੋਂ ਜ਼ਿਆਦਾ ਹੀ ਦਿੰਦੇ ਹਨ।
ਗੁਰ ਘਰ ਕਮੀ ਨ ਕਿਸ ਕੀਐ।
ਕਿਉਂਕਿ ਗੁਰੂ ਘਰ ਦੇ ਵਿੱਚ ਕਿਸੇ ਵੀ ਵਸਤੂ ਦੀ ਕਮੀ ਨਹੀਂ ਹੈ।
ਪ੍ਰਾਪਤ ਜੋਤ ਜਥਾ ਜੋ ਚਹੈ।
ਜੋ ਵੀ ਚਾਹੁੰਦਾ ਹੈ ਉਸੇ ਤਰ੍ਹਾਂ ਦਾ ਸਾਰਾ ਕੁਝ ਗੁਰੂ ਨਾਨਕ ਦੇ ਘਰੋਂ ਮਿਲਦਾ ਹੈ।
ਪੁਰ ਆਨੰਦ ਅਤਿ ਖੁਸ਼ੀ ਬਿਹਾਰੈ।
ਇਉਂ ਆਨੰਦਪੁਰ ਦੇ ਵਿੱਚ ਭੀਮ ਚੰਦ ਰਾਜਾ ਤੰਬੂ ਲਾਇਆ ਹੈ, ਬੜੇ ਖੁਸ਼ੀ ਨਾਲ ਰਹਿ ਰਿਹਾ ਹੈ।
ਨਿਤ ਪ੍ਰਤ ਕੌਤਕ ਨਵੋ ਨਿਹਾਰੈ।
ਨਿਤ ਨਿਤਾ ਪ੍ਰਤੀ ਹੀ ਨਵੇਂ ਨਵੇਂ ਕੌਤਕ ਦੇਖਦਾ ਹੈ।
ਸੋ ਦਿਨ ਰਜਨੀ ਬੀਤੀ ਜਬੈ।
ਜਦੋਂ ਉਹ ਰਾਤ ਬਤੀਤ ਹੋ ਗਈ ਹੈ, ਜਦੋਂ ਸਤਿਗੁਰਾਂ ਨੂੰ ਦਰਸ਼ਨ ਕਰਕੇ ਆਇਆ, ਮਿਲ ਕੇ ਆਇਆ।
ਭਈ ਪ੍ਰਭਾਤ ਉਠੇ ਨਰ ਸਭੈ।
ਦੂਸਰਾ ਦਿਨ ਅੰਮ੍ਰਿਤ ਵੇਲਾ ਹੋਇਆ, ਸਾਰੇ ਹੀ ਉੱਠੇ ਹਨ।
ਹੁਕਮ ਫਰਾਸ਼ਨ ਸਾਥ ਬਖਾਨਾ।
ਕਲਗੀਧਰ ਮਹਾਰਾਜ ਨੇ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕੀਤਾ ਹੈ। ਫਿਰ ਮਹਾਰਾਜ ਨੇ ਹੁਕਮ ਕਰ ਦਿੱਤਾ ਪਹਿਲੇ ਹੀ ਸੇਵਾਦਾਰਾਂ ਨੂੰ ਰਾਤ ਨੂੰ, ਫਰਾਸਨ, ਜਿਹੜੇ ਸੇਵਾਦਾਰ ਭਾਵ ਤੰਬੂ ਲਾਉਣ ਵਾਲੇ, ਕਨਾਤਾਂ ਲਾਉਣ ਵਾਲੇ, ਫਰਸ਼ ਕਾ ਵਿਛਾਈ ਕਰਨ ਵਾਲੇ ਸੀ, ਆਪੋ ਆਪਣੀਆਂ ਡਿਊਟੀਆਂ ਹੁੰਦੀਆਂ ਸੀ ਮਹਾਰਾਜ ਦੇ ਸਮੇਂ ਵੀ ਸਾਰੀਆਂ। ਚੋਬਦਾਰ ਵੱਖਰੇ ਹੁੰਦੇ, ਪੱਖਾ ਝੱਲਣ ਵਾਲੇ, ਚੌਰ ਸਾਹਿਬ ਝੁਲਾਉਣ ਵਾਲੇ, ਮਹਾਰਾਜ ਦੇ ਹਜ਼ੂਰੀ ਅੱਗੇ ਸੂਰਮੇ ਚੱਲਣ ਵਾਲੇ, ਇਉਂ ਸਾਰਿਆਂ ਦੀਆਂ ਵੱਖਰੀਆਂ ਵੱਖਰੀਆਂ ਡਿਊਟੀਆਂ ਹੁੰਦੀਆਂ ਸੀ। ਸਾਰਿਆਂ ਨੂੰ ਹੁਕਮ ਕਰ ਦਿੱਤਾ ਕਿ ਕੱਲ੍ਹ ਨੂੰ ਅੰਮ੍ਰਿਤ ਵੇਲੇ ਖੁੱਲ੍ਹਾ ਫਰਸ਼ ਖੁੱਲ੍ਹਾ ਤੰਬੂ, ਖੁੱਲ੍ਹਾ ਸ਼ਮਿਆਨਾ ਲਾਉਣਾ ਹੈ।
ਡੇਰਾ ਲੱਗੈ ਥਾਨ ਮੈਦਾਨਾ।
ਮਹਾਰਾਜ ਕਹਿਣ ਲੱਗੇ, ਮੈਦਾਨ ਖੁੱਲ੍ਹੀ ਜਗ੍ਹਾ ਦੇ ਵਿੱਚ ਡੇਰਾ ਲਾਉਣਾ ਹੈ, ਭਾਵ ਕਿ ਡੇਰਾ ਨਾਮ ਤੰਬੂ ਸਜਾਉਣਾ ਹੈ।
ਦੁਰਦ ਪ੍ਰਸਾਦੀ ਕਰੋ ਸ਼ਿੰਗਾਰਨ।
ਹੁਕਮ ਕਰ ਦਿੱਤਾ, ਪ੍ਰਸਾਦੀ ਹਾਥੀ ਨੂੰ ਵੀ ਸ਼ਿੰਗਾਰੋ।
ਕੰਚਨ ਚਾਂਦੀ ਸ਼੍ਰਿਖਲ ਡਾਰਨ।
ਜਿਹਦੇ ਭਾਵ ਫਿਰ ਹਾਥੀ ਨੂੰ ਲਿਆਉਣ ਵਾਸਤੇ ਚਾਂਦੀ ਤੇ ਸੋਨੇ ਦੇ ਸੰਗਲ ਪਾਏ ਵੇ ਹੋਣ।
ਮਖਮਲ ਜਰੀਦਾਰ ਬੜ ਝੂਲ।
ਬਹੁਤ ਸੁੰਦਰ ਉੱਤੇ ਝੁੱਲ ਪਾਉਣਾ ਹੈ, ਝੰਮਣ ਜਿਹਨੂੰ ਕਹਿੰਦੇ, ਮਖਮਲੀ ਜਰੀਦਾਰ ਕੱਢਿਆ ਹੋਇਆ।
ਗਜ ਗਾਹਨ ਬਾਂਧੋ ਰਹਿ ਝੂਲ।
ਮਹਾਰਾਜ ਕਹਿਣ ਲੱਗੇ, ਗਜ ਗਾਹਨ ਬੰਨ੍ਹ ਦੇਣੇ ਨੇ ਜਿਹੜੇ ਝੂਲਦੇ ਰਹਿਣ। ਸਾਧ ਸੰਗਤ, ਗਜ ਗਾਹਨ ਹੁੰਦਾ ਹੈ, ਜੇ ਦੇਖਿਆ ਹੋਣ ਨਾ, ਬੱਕਰੇ ਦੇ ਲੂਲਾਂ ਹੁੰਦੀਆਂ ਨੇ, ਆਹ ਗਰਦਨ ਦੇ ਕੋਲ ਫੁੱਲ ਜਿਹੇ ਲਟਕਦੇ ਹੁੰਦੇ ਨੇ, ਕੀ ਵੀ ਉਹਨਾਂ ਨੂੰ ਲੂਲਾਂ ਕਹਿੰਦੇ ਨੇ। ਹਾਥੀਆਂ ਦੇ ਫਿਰ ਉਸ ਤਰ੍ਹਾਂ ਦੇ ਬੜੇ ਜਰੀਦਾਰ ਫੁੱਲ ਤਿਆਰ ਕਰਕੇ ਦੋਏ ਪਾਸੇ ਲਟਕਾਏ ਜਾਂਦੇ। ਜਦੋਂ ਹਾਥੀ ਤੁਰਦਾ ਫਿਰ ਉਹ ਦੋਹੇ ਪਾਸੇ ਝੂਲਦੇ। ਸੋ ਇਸ ਤਰ੍ਹਾਂ ਗਜ਼ਗਾਹਨ, ਮਹਾਰਾਜ ਕਹਿਣ ਲੱਗੇ, ਬੜੇ ਸੋਹਣੇ ਜਰੀਦਾਰ ਫੁੱਲ ਕੱਢੇ ਹੋਏ ਗੁੰਫੇ ਚਾਰ ਚੁਫੇਰੇ ਲਟਕਾਏ ਜਾਣ।
ਸੁਨ ਉਮਾਹੇ ਸਭ ਕੇ ਹੋਏ ਆਇਓ।
ਸਾਰਿਆਂ ਦੇ ਮਨ ਦੇ ਵਿੱਚ ਉਮਾਹ ਚਾਅ ਪੈਦਾ ਹੋ ਗਿਆ ਸੁਣ ਕਰਕੇ।
ਭੀਮ ਚੰਦ ਕੋ ਗੁਰ ਅਪਨਾਇਓ।
ਕੀ ਕਹਿੰਦੇ ਨੇ, ਗੁਰਸਿੱਖ ਸੰਗਤਾਂ ਬੜੀਆਂ ਖੁਸ਼ ਹਨ ਕਿ ਭੀਮ ਚੰਦ ਨੂੰ ਸਤਿਗੁਰੂ ਮਹਾਰਾਜ ਨੇ ਅਪਣਾ ਲਿਆ, ਭਾਵ ਕਿ ਆਪਣਾ ਸੇਵਕ ਬਣਾ ਲਿਆ ਹੈ।
ਚਿਤ ਚੌਪਤ ਸਭ ਕਾਰ ਕਰੰਤੇ।
ਸਾਰੇ ਮਨ ਦੇ ਵਿੱਚ ਚਾਅ ਦੇ ਨਾਲ ਸਤਿਗੁਰੂ ਮਹਾਰਾਜ ਦੇ ਹੁਕਮ ਨਾਲ ਸੇਵਾ ਕਰਦੇ ਨੇ। ਜੋ ਜੋ ਜਿਹਦੀ ਜਿਹਦੀ ਡਿਊਟੀ ਲੱਗੀ ਹੋਈ ਹੈ, ਬੜੇ ਚਾਅ ਨਾਲ ਸਹੀ ਤਰੀਕੇ ਨਾਲ ਨਿਭਾ ਰਿਹਾ ਹੈ।
ਡੇਰਾ ਸਭ ਲਗਾਏ ਦੁਤਵੰਤੇ।
ਮਹਾਰਾਜ ਦੇ ਹੁਕਮ ਨਾਲ ਸੁੰਦਰਤਾ ਵਾਲਾ ਦੁੱਤ ਕ੍ਰਾਂਤੀਕਾਰੀ ਉਹ ਡੇਰਾ ਤੰਬੂ ਜਿਹੜਾ 2.5 ਲੱਖ ਦਾ ਬਣਿਆ ਹੋਇਆ ਸੀ ਸ਼ਮਿਆਨਾ, ਮਹਾਰਾਜ ਦੇ ਹੁਕਮ ਨਾਲ ਲਾ ਦਿੱਤਾ ਗਿਆ ਹੈ।
ਖਾਨ ਪਾਨ ਸਭ ਸਭਨ ਕਰ ਲੀਨ।
ਫਿਰ ਸਾਰਿਆਂ ਨੇ ਲੰਗਰ ਪਾਣੀ, ਭੋਜਨ ਪਾਣੀ ਛਕਿਆ।
ਜਾਨ ਸਮੋ ਗੁਰ ਉਠਬੋ ਕੀਨ।
ਜਦੋਂ ਸਮਾਂ ਹੋ ਗਿਆ, ਕਲਗੀਧਰ ਮਹਾਰਾਜ ਨੇ ਦੇਖਿਆ, ਕਿਉਂਕਿ ਇਸ ਤਰ੍ਹਾਂ ਰਾਜਿਆਂ ਮਹਾਰਾਜਿਆਂ ਨੂੰ ਜਦੋਂ ਕੋਈ ਆਉਂਦੇ, ਤੀਸਰੇ ਪਹਿਰ ਮਹਾਰਾਜ ਬੁਲਾਇਆ ਕਰਦੇ ਸੀ ਦੀਵਾਨ ਦੇ ਵਿੱਚ। ਅੰਮ੍ਰਿਤ ਵੇਲੇ ਦਾ ਦੀਵਾਨ ਸਜਿਆ, ਦੁਪਹਿਰ ਦਾ ਲੰਗਰ ਛਕਿਆ ਸਾਰਿਆਂ ਨੇ, ਫਿਰ ਕੁਝ ਵਿਸਰਾਮ ਕੀਤਾ ਹੈ। ਹੁਣ ਸਮਾਂ ਹੋ ਗਿਆ ਦੀਵਾਨ ਸ਼ਾਮ ਦੇ ਸਜਣ ਦਾ।
ਸੁੰਦਰ ਸਦਨ ਦਵਾਰ ਤੇ ਨਿਕਸੇ।
ਬਹੁਤ ਸੁੰਦਰ ਮਹਾਰਾਜ ਦਾ, ਅੱਜ ਵੀ ਜਾਈਏ ਅਨੰਦਪੁਰ ਸਾਹਿਬ, ਸੀਸ ਮਹਿਲ ਜਿਹਨੂੰ ਕਹਿੰਦੇ ਨੇ, ਅੰਦਰ ਥੱਲੇ ਪਾਸੇ ਜਾ ਕੇ ਹੈ। ਉੱਥੋਂ ਮਹਾਰਾਜ ਆਪਣੇ ਸੁੰਦਰ ਮਹਿਲਾਂ ਚੋਂ ਬਾਹਰ ਨਿਕਲੇ।
ਜਿਮ ਅਰਬਿੰਦ ਬਿਲੋਚਨ ਬਿਕਸੇ।
ਇਉਂ ਮਹਾਰਾਜ ਦੇ ਨੇਤਰ ਇਉਂ ਖਿੜੇ ਹੋਏ ਨੇ ਜਿਵੇਂ ਕਮਲ ਫੁੱਲ ਖਿੜਿਆ ਵਾ ਹੋਵੇ।
ਖੜਗ ਨਿਹੰਗ ਅੰਗ ਕੇ ਸੰਗ।
ਧੰਨ ਗੁਰੂ ਕਲਗੀਧਰ ਮਹਾਰਾਜ ਨੇ ਸੁੰਦਰ ਖੜਗ ਸ੍ਰੀ ਸਾਹਿਬ ਪਹਿਨੀ ਹੋਈ ਹੈ, ਪੱਥਾ ਧਾਰਨ ਕੀਤਾ ਹੋਇਆ ਹੈ ਮਹਾਰਾਜ ਨੇ ਕੰਡ ਤੇ, ਹੱਥ ਵਿੱਚ ਧਨੁਸ਼ ਫੜਿਆ ਹੋਇਆ ਹੈ।
ਝੂਲਤ ਕਲਗੀ ਚਲਤ ਉਤੰਗ।
ਬਹੁਤ ਉੱਚੀ ਕਲਗੀ ਮਹਾਰਾਜ ਦੀ, 1.25 ਹੱਥ ਉੱਚੀ ਲੰਮੀ ਕਲਗੀ ਹੁੰਦੀ ਸੀ, ਸੀਸ ਤੇ ਝੂਲਦੀ ਹੈ।
ਚਪਲ ਚਾਲ ਸ਼ੋਭਤ ਇਸ ਭਾਂਤ।
ਇਉਂ ਮਹਾਰਾਜ ਬੜੀ ਜਲਦੀ ਜਲਦੀ ਤੁਰੇ ਆ ਰਹੇ ਨੇ, ਧਮਕ ਦੇ ਨਾਲ ਇਉਂ ਆ ਰਹੇ ਹਨ ਤੁਰੇ।
ਗਜ ਕੋ ਬਤਿਸ ਪੁਸ਼ਟ ਉਤਲਾਤਕ।
ਇਉਂ ਮਾਨੋ ਜਿਵੇਂ ਹਾਥੀ ਦਾ ਬੱਚਾ ਬੜੀ ਕਾਹਲੀ ਕਾਹਲੀ ਤੁਰਿਆ ਆਇਆ ਹੋਵੇ, ਤੁਰਿਆ ਆਉਂਦਾ ਹੋਵੇ, ਇਉਂ ਮਹਾਰਾਜ ਤੁਰੇ ਆ ਰਹੇ ਨੇ।
ਤੰਬੂ ਦਵਾਰ ਚਾਨਣੀ ਚਾਰੂ।
ਜਿੱਥੇ ਬਹੁਤ ਸੋਹਣਾ ਤੰਬੂ ਸਜਿਆ ਹੋਇਆ ਹੈ, ਜਿਹਦੇ ਉੱਤੇ ਬਹੁਤ ਕੀਮਤੀ ਚਾਨਣੀ ਲੱਗੀ ਹੋਈ ਹੈ ਅੰਦਰ।
ਸ਼ੋਭਤ ਫਰਸ਼ ਅਨੇਕ ਪ੍ਰਕਾਰੂ।
ਅਨੇਕਾਂ ਪ੍ਰਕਾਰ ਦੇ ਫਰਸ਼ ਗਲੀਚੇ ਬੜੀ ਦੂਰ ਤੱਕ ਵਿਛੇ ਹੋਏ ਸ਼ੋਭਾ ਪਾ ਰਹੇ ਨੇ। ਇਉਂ ਸਤਿਗੁਰੂ ਮਹਾਰਾਜ ਹੁਣ ਇੱਥੇ ਦੀਵਾਨ ਚ ਆਏ ਨੇ, ਸਮੇਂ ਦੀ ਸਮਾਪਤੀ ਹੈ। ਪਿਆਰ ਨਾਲ ਇੱਥੋਂ ਹੀ ਅਗਲਾ ਇਤਿਹਾਸ ਕੱਲ੍ਹ ਨੂੰ ਸਰਵਣ ਕਰਨਾ, ਹੋਈਆਂ ਭੁੱਲਾਂ ਮਾਫ ਕਰਨੀਆਂ, ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ ਜੀਓ।
ਤੰਬੂ ਦਵਾਰ ਚਾਨਣੀ ਚਾਰੂ, ਸ਼ੋਭਤ ਫਰਸ਼ ਅਨੇਕ ਪ੍ਰਕਾਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।